ਪੰਜਾਬ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਅਕਸਰ ਹੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ, ਜਿੱਥੇ ਕਿ ਵਿਰੋਧੀਆਂ ਵੱਲੋਂ ਸਰਕਾਰ ਉੱਪਰ ਸਵਾਲ ਖੜ੍ਹੇ ਕੀਤੇ ਜਾਂਦੇ ਨੇ, ਪਰ ਦੂਜੇ ਪਾਸੇ ਲੋਕਾਂ ਵੱਲੋਂ ਵੀ ਸਰਕਾਰਾਂ ਦੇ ਪ੍ਰਤੀ ਨਾਰਾਜ਼ਗੀ ਜ਼ਾਹਰ ਕੀਤੀ ਜਾਂਦੀ ਹੈ। ਅਜਿਹੀਆਂ ਹੀ ਇੱਕ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਦੀਆਂ, ਜਿੱਥੇ ਫਰੀਦਕੋਟ ਦੇ ਵਿੱਚ ਸ਼ਰੇਆਮ ਗੁੰਡਾਗਰਦੀਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ। ਇਸ ਵਿੱਚ ਦੋ ਦੁਕਾਨਦਾਰਾਂ ਉੱਪਰ, ਜੋ ਆਪਣੀ ਦੁਕਾਨ ਦੇ ਬਾਹਰ ਬੈਠੇ ਹੋਏ ਸੀ, ਉਹਨਾਂ ਉੱਪਰ ਕੁਝ ਅਣਪਛਾਤੇ ਲੋਕਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਰੋਸ ਵਜੋਂ ਦੁਕਾਨਦਾਰਾਂ ਵੱਲੋਂ ਦੁਕਾਨਾਂ ਨੂੰ ਬੰਦ ਕਰ ਦਿੱਤਾ ਗਿਆ। ਦੱਸ ਦਈਏ ਕਿ ਫਰੀਦਕੋਟ ਦੀ ਪੁਰਾਣੀ ਅਨਾਜ ਮੰਡੀ ਦੇ ਵਿੱਚ ਹੋਲਸੇਲ ਦੀਆਂ ਕਾਫੀ ਦੁਕਾਨਾਂ ਹਨ। ਦੁਕਾਨ ਦੇ ਬਾਹਰ ਦੋ ਦੁਕਾਨਦਾਰ ਆਪਸ ਵਿੱਚ ਬੈਠੇ ਗੱਲਬਾਤ ਕਰ ਰਹੇ ਸਨ ਤਾਂ ਕੁਝ ਬਾਈਕ ਸਵਾਰ ਨੌਜਵਾਨ ਆਏ ਅਤੇ ਉਹਨਾਂ ਵੱਲੋਂ ਉਹਨਾਂ ਦੋਹਾਂ ਉੱਪਰ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਰੌਲਾ ਪੈਣ ਤੋਂ ਬਾਅਦ ਉਹ ਮੌਕੇ ਤੋਂ ਹਮਲਾਵਰ ਫਰਾਰ ਹੋ ਗਏ, ਜਿਸ ਤੋਂ ਬਾਅਦ ਰੋਸ ਵਜੋਂ ਦੁਕਾਨਦਾਰਾਂ ਵੱਲੋਂ ਪੁਰਾਣਾ ਦਾਣਾ ਮੰਡੀ ਨੂੰ ਬੰਦ ਕਰ ਦਿੱਤਾ ਗਿਆ ਅਤੇ ਉਹਨਾਂ ਕਿਹਾ ਕਿ ਜੇਕਰ ਪ੍ਰਸ਼ਾਸਨ ਇਹਨਾਂ ਦੋਸ਼ੀਆਂ ਨੂੰ ਨਹੀਂ ਫੜਦਾ ਤਾਂ ਉਹ ਅਣਮਿੱਥੇ ਸਮੇਂ ਲਈ ਇਹ ਬੰਦ ਰੱਖਣਗੇ। ਨਾਲ ਹੀ ਦੁਕਾਨਦਾਰਾਂ ਨੇ ਦੱਸਿਆ ਕਿ ਅਕਸਰ ਹੀ ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਉਹਨਾਂ ਵੱਲੋਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਗਈ ਸੀ, ਪਰ ਉਸ ਦੇ ਬਾਵਜੂਦ ਕਾਰਵਾਈ ਨਾ ਹੁੰਦੀਆਂ ਦੇਖ ਹੁਣ ਉਹਨਾਂ ਵੱਲੋਂ, ਦੁਕਾਨਦਾਰਾਂ ਵੱਲੋਂ ਫੈਸਲਾ ਲਿਆ ਗਿਆ ਸੀ ਦੁਕਾਨਾਂ ਟਾਈਮ ਨਾਲ ਬੰਦ ਕਰ ਦਿੱਤੀਆਂ ਜਾਣਗੀਆਂ, ਪਰ ਅਜਿਹੀਆਂ ਘਟਨਾਵਾਂ ਲਗਾਤਾਰ ਵਾਧਾ ਹੋ ਰਿਹਾ ਹੈ। ਉਹਨਾਂ ਕਿਹਾ ਕਿ ਪਿਛਲੇ ਦਿਨੀ ਇੱਥੇ ਪਾਰਕ ਨੂੰ ਲੈ ਕੇ ਕਿਸੇ ਨਾਲ ਉਹਨਾਂ ਦੀ ਬਹਿਸ ਹੋਈ ਸੀ। ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਵਿਅਕਤੀਆਂ ਵੱਲੋਂ ਹੋ ਸਕਦਾ ਇਹਨਾਂ ਤੇ ਹਮਲਾ ਕੀਤਾ ਗਿਆ ਹੋਵੇ। ਪਰ ਦੂਜੇ ਪਾਸੇ ਮੌਕੇ ਤੇ ਪਹੁੰਚੇ ਫਰੀਦਕੋਟ ਪੁਲਿਸ ਵੱਲੋਂ ਕਿਹਾ ਗਿਆ ਕਿ ਉਹ ਹਰ ਪਹਿਲੂਆਂ ਤੇ ਜਾਂਚ ਕਰਨਗੇ ਅਤੇ ਜੋ ਵੀ ਦੋਸ਼ੀ ਹੋਵੇਗਾ ਉਸ ਨੂੰ ਫੜ ਕੇ ਸਾਹਮਣੇ ਲਿਆਉਣਗੇ। ਇਸ ਮੌਕੇ ਦੁਕਾਨਦਾਰਾਂ ਵੱਲੋਂ ਰੋਸ ਵਿੱਚ ਆ ਕੇ ਜਿੱਥੇ ਦੁਕਾਨਾਂ ਵੀ ਬੰਦ ਰੱਖੀਆਂ ਤੇ ਨਾਲ ਦੀ ਨਾਲ ਪੰਜਾਬ ਸਰਕਾਰ ਖਿਲਾਫ ਵੀ ਨਾਅਰੇਬਾਜ਼ੀ ਕੀਤੀ। ਤੁਸੀਂ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਦੁਕਾਨਦਾਰਾਂ ਨੇ ਤੇ ਕੀ ਆਸ਼ਵਾਸਨ ਦਵਾਇਆ ਫਰੀਦਕੋਟ ਪੁਲਿਸ ਨੇ।
ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। 4 ਵਜੇ, 4:15 ਵਜੇ ਦੀ ਗੱਲ ਹੈ ਜੀ। ਦੁਕਾਨਦਾਰ ਅਸੀਂ ਬਾਹਰ ਬੈਠੇ ਚਾਹ ਪੀਂਦੇ ਪਏ ਆ, ਚਾਰ ਅਣਪਛਾਤੇ ਲੋਕ ਆਏ ਆ ਜੀ। ਉਹ ਆ ਕੇ ਡਾਂਗਾ ਮਾਰ ਕੇ, ਨਾ ਕਿਸੇ ਨਾਲ ਕੋਈ ਗੱਲ ਕੀਤੀ, ਨਾ ਕੁਛ, ਨਾ ਸਾਡੇ ਨਾਲ ਕੋਈ ਲਾਗਾ ਕੋਈ ਹੈ, ਮਾਰ ਕੇ ਤੇ ਭੱਜ ਗਏ।
ਮੇਰੇ ਤੇ ਤੇ ਮੇਰੇ ਨਾਲ ਅਰਪਣ ਜੈਨ।
ਯੋਗੀ ਜੀ ਦੇ ਤੇ ਕਰਪਨ ਤੇ ਜੀ।
ਇੱਕ ਆ ਜੀ ਅਰਪਣ।
ਦੋਨਾਂ ਦਾ ਕਰਿਆਨੇ ਦਾ ਕੰਮ ਹੈ ਜੀ।
ਸਰ, ਪਤਾ ਲੱਗਾ ਰੌਲਾ ਕੋਈ ਵਜ੍ਹਾ ਰੰਜਿਸ਼ ਜਾਂ?
ਵਜ੍ਹਾ ਰੰਜਿਸ਼ ਜੀ, ਇਹ ਤਾਂ ਗੁੰਡਾਗਰਦੀ ਸ਼ੁਰੂ ਹੋ ਗਈ ਹੈ ਜੀ ਪੰਜਾਬ ਦੇ ਵਿੱਚ। ਜਿਹੜਾ ਮਰਜ਼ੀ ਆਂਦਾ ਵਾ। ਅੱਜ ਤੋਂ 15 ਦਿਨ ਪਹਿਲਾਂ ਵੀ ਇੱਥੇ ਕਿਰਪਾਨਾਂ ਚੱਲੀ ਆ ਮੰਡੀ 'ਚ, ਉਦੋਂ ਵੀ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਫੇਰ ਹੋਇਆ, ਅਗਾਂਹ ਵੀ ਇਹੀ ਕੁਛ ਹੋਣਾ।
ਅਸੀਂ ਤਾਂ ਜੀ ਵਪਾਰਕ ਅਦਾਰਿਆਂ ਦੇ ਬੰਦੇ ਆ, ਸਾਡੀ ਕਿਸੇ ਨਾਲ ਕੋਈ ਲਾਗ ਨਹੀਂ ਗੁਜ਼ਾਰ।
ਕੋਈ ਲੁੱਟ ਲੁੱਟ ਕਰਨ ਦੀ ਵੀ ਕੋਸ਼ਿਸ਼
ਕੋਈ ਲੁੱਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ, ਚਾਹ ਪੀਂਦੇ ਪਏ ਬੈਠੇ ਆਰਾਮ ਨਾਲ, ਸਿੱਧਾ ਆਏ ਆ,
ਨਹੀਂ, ਕੋਈ ਲੁੱਟ ਖੋਹਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਜੀ। ਤੇ ਆਏ ਆ ਤੇ ਸਿੱਧਾ
ਬਸ ਜਾਨੋਂ
ਮਾਰਦੇ ਆ, ਗਾਲਾਂ ਕੱਢੀਆਂ ਜੀ।
ਮਾਰਦੇ ਆ ਤੇ ਅਸੀਂ ਦੋ ਤਿੰਨ ਦੁਕਾਨਦਾਰ ਪਿੱਛੇ ਵੀ ਭੱਜੇ, ਓਨੇ ਨੂੰ ਆਪਦਾ ਭੱਜ ਗਏ ਉਹ।
ਜਾਨੋਂ ਮਾਰਨ ਦਾ ਕੋਸ਼ਿਸ਼ ਕੀਤੀ ਗਈ।
ਕਾਹਦੇ ਤੇ ਸੀ?
ਮੋਟਰਸਾਈਕਲਾਂ ਤੇ, ਦੋ ਮੋਟਰ, ਨੰਬਰ ਪਲੇਟਾਂ ਤੇ ਟੇਪ
ਮੋਟਰਸਾਈਕਲ ਸੀ ਦੋ,
ਤੇ ਟੇਪ ਲੱਗੀ ਵੀ ਹੈ ਜੀ, ਉਹ ਨੰਬਰ ਪਲੇਟ ਮੋਟਰਸਾਈਕਲ ਆ ਗਏ ਆ ਉਹਦੇ ਚ ਕੈਮਰਿਆਂ 'ਚ।
ਲੱਗੀ ਹੋਈ ਸੀ।
ਚਿਹਰੇ ਢਕੇ ਸੀ ਉਹਨਾਂ
ਚਿਹਰੇ ਢਕੇ ਹੋਏ।
ਚਿਹਰੇ ਸਾਫ ਆ ਨਾ ਢਕੇ ਹੋਏ ਸੀਗੇ ਜੀ।
ਸਾਰਾ ਕੁਝ ਗੱਡੀ ਵਾਲਾ ਦਾ ਨਾਮ ਆ ਤੁਹਾਡਾ ਕੀ ਨਾਮ ਜੀ?
ਚਲੋ ਬਾਈ ਜੀ, ਹਾਂਜੀ ਬਾਈ, ਤੁਹਾਡੀ ਹੋਈ ਸੀ ਗੱਲਬਾਤ?
ਮੇਰਾ ਨਾਮ ਯੋਗੇਸ਼ ਸਿੰਗਲਾ ਹੈ ਜੀ।
ਕੀ ਕਰ ਰਹੇ ਸਰ?
ਆ ਗੱਡੀ ਵਾਲਾ ਦਾ
ਮੇਰਾ ਸਾਹਮਣੇ ਕਰਿਆਨੇ ਦਾ ਕੰਮ ਹੈ ਜੀ, ਗੋਬਿੰਦ ਟ੍ਰੇਡਿੰਗ ਕੰਪਨੀ ਦੇ ਨਾਂ ਤੇ।
04
ਤੇ ਮੇਰੀ ਦੁਕਾਨ ਦੇ ਬਾਹਰ ਹੀ ਅਸੀਂ ਦੋਨੋਂ, ਮੈਂ ਤੇ ਅਰਪਨ ਜੈਨ, ਸਾਹਮਣੇ ਮਹਾਵੀਰਾ ਟ੍ਰੇਡਰ ਤੋਂ ਬਿਲੋਂਗ ਕਰਦੇ ਭਾਈ ਸਾਹਿਬ, ਅਸੀਂ ਬੈਠ ਕੇ ਜਿਵੇਂ ਸ਼ਾਮ ਦੀ ਚਾਹ ਆਪਾਂ ਪੀਂਦੇ ਵਿਹਲੇ ਸੀ, ਅਸੀਂ ਚਾਹ ਪੀ ਰਹੇ ਸੀਗੇ ਤੇ ਪਰ ਅਸੀਂ ਤਾਂ ਬੜੇ ਲਈਅਰ ਮੂਡ 'ਚ ਬੈਠੇ ਆਰਾਮ ਨਾਲ ਚਾਹ ਪੀ ਰਹੇ ਸੀ ਤੇ ਅਣਪਛਾਤੇ ਬੰਦੇ ਚਿਹਰੇ ਢਕੇ ਹੋਏ ਆਏ ਤੇ ਉਹਨਾਂ ਨੇ ਆਂਦੇ ਸਾਰ ਸਾਡੇ ਤੇ ਡਾਂਗਾਂ ਨਾਲ ਤੇ ਬੇਸਬਾਲਾਂ ਨਾਲ ਹਮਲਾ ਕਰਤਾ। ਜਦੋਂ ਨੂੰ ਅਸੀਂ ਕੋਈ ਸੰਭਲ ਪਾਉਂਦੇ, ਉਹਨਾਂ ਨੇ ਸਾਨੂੰ ਵਾਹਵਾ ਸਾਰਾ ਕੁੱਟਿਆ ਸੀ। ਕੁਛ ਇੱਧਰ ਉੱਧਰ ਭੱਜ ਕੇ ਜਾਨ ਬਚਾਉਣ ਦੀ ਕੋਸ਼ਿਸ਼ ਵੀ ਕੀਤੀ। ਜਦੋਂ ਵਾਪਸ ਅਸੀਂ ਉਹਨਾਂ ਵੱਲ ਗਏ, ਇੰਨੇ ਨੂੰ ਉਹ ਮਤਲਬ ਭੱਜ ਕੇ ਉਹ ਨਿਕਲ ਗਏ।
ਕੋਈ ਰੌਲਾ ਸੀ ਕਾਰ ਪਾਰਕਿੰਗ ਦਾ ਕੋਈ ਹੈ?
ਕੋਈ ਏਦਾਂ ਦਾ ਕਾਰ ਪਾਰਕਿੰਗ ਦਾ
ਅੱਜ ਸਾਡਾ ਕਿਸੇ ਨਾਲ ਸਾਡਾ
ਸੀਗਾ ਪਾਰਕਿੰਗ ਦਾ।
ਅੱਜ ਦਾ ਕੋਈ ਨਹੀਂ, ਅੱਜ ਦਾ ਕੋਈ ਰੌਲਾ ਨਹੀਂ ਸੀਗਾ।
ਕਿਸੇ ਕਿਸਮ ਦਾ ਕੋਈ ਸਾਡੇ ਨਾਲ ਕੋਈ ਰੌਲਾ ਨਹੀਂ। ਅਸੀਂ ਇੱਕ ਇਹ ਸੋਚ ਰਹੇ ਹਾਂ ਵੀ 3 ਦਿਨ ਪਹਿਲਾਂ ਸਾਡਾ ਕਿਸੇ ਨਾਲ ਮਤਲਬ ਕਾਰ ਨੂੰ ਲੈ ਕੇ ਇੱਥੇ ਕੋਈ ਬਹਿਸ ਹੋਈ ਸੀ, ਉਹ ਕਾਰ ਉੱਤੇ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀ।
ਬਹਿਸ ਹੋਈ ਸੀਗੀ ਥੋੜ੍ਹੀ ਜਿਹੀ।
ਅਸੀਂ ਉਹਨੂੰ ਕਿਹਾ ਵੀ ਭੀੜ ਵਾਲੀ ਥਾਂ ਹੈ, ਤੁਸੀਂ ਇਹ ਕੰਮ ਨਾ ਕਰੋ, ਤੇ ਉਹ ਸਾਨੂੰ ਐਂ ਕਹਿੰਦੇ ਕੋਈ ਨਹੀਂ, ਤੁਹਾਨੂੰ ਦੇਖ ਲਾਂਗੇ। ਤੇ ਸਾਨੂੰ ਐਂ ਲੱਗਦਾ ਵੀ ਕਿਤੇ ਵੀ ਉਹ ਇਹ ਹਮਲਾ, ਕਿਉਂਕਿ ਹੋਰ ਤਾਂ ਸਾਡੀ ਵਪਾਰੀ ਆਦਮੀ ਦਾ ਕਿਸੇ ਨਾਲ ਸਾਡਾ ਕੋਈ ਲਾਗ ਡਾਟ ਹੈ ਹੀ ਨਹੀਂ ਕਿਸੇ ਕਿਸਮ ਦਾ।
ਸ਼ਾਇਦ ਹੋ ਸਕਦਾ
ਦੁਕਾਨਾਂ ਹੁਣ ਬੰਦ ਕਰ ਦਿੱਤੀਆਂ ਹੁਣ ਤੁਸੀਂ?
ਹਾਂ, ਟੋਟਲ ਬਾਜ਼ਾਰ ਵਪਾਰ ਬੰਦ ਰਹੂਗਾ ਜਦੋਂ ਤੱਕ ਉਹ ਬੰਦੇ
ਸਾਰਾ ਵਪਾਰੀ ਜਦੋਂ ਤੱਕ ਫੜੇ ਨਹੀਂ ਜਾਂਦੇ, ਫੜੇ ਨਹੀਂ ਜਾਂਦੇਗੇ।
ਕਿਉਂਕਿ ਇਹ ਸੁਰੱਖਿਆ ਦਾ ਮੁੱਦਾ ਹੈ ਜੀ।
ਫਰੀਦਕੋਟ 'ਚ ਅਕਸਰ ਦੇਖਣ ਨੂੰ ਮਿਲਦਾ ਕਿ ਅਜਿਹੀਆਂ ਘਟਨਾਵਾਂ ਵਾਪਰਦੀਆਂ ਜਿੱਥੇ ਦੁਕਾਨਦਾਰ ਜਾਂ ਕੋਈ ਜਿਹੜੇ ਵਪਾਰੀ ਹੈ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਜਾਂ ਕੋਈ ਅਜਿਹੇ ਅਨਸਰ ਆ ਕੇ ਉਹਨਾਂ ਤੋਂ ਧਮਕੀਆਂ ਨਾਲ ਕੁਝ ਲੁੱਟ ਖੋਹ ਕਰਦੇ ਨੇ। ਉਸ ਨੂੰ ਵੇਖਦੇ ਹੋਏ ਪੁਲਿਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਪੁਲਿਸ ਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਵਪਾਰੀਆਂ ਦੀ ਜਿਹੜੀ ਸੁਰੱਖਿਆ ਹੈ ਉਹ ਪੂਰੀ ਮੁਹੱਈਆ ਕਰਾਈ ਜਾਵੇ, ਕਿਉਂਕਿ ਵਪਾਰੀਆਂ ਦਾ ਹੁਣ ਸਾਡਾ ਤਾਂ ਇਹ ਪੋਜੀਸ਼ਨ ਹੋਈ ਪਈ ਹੈ, 7 ਵਜੇ ਤੋਂ ਬਾਅਦ ਸਾਰੀ ਮੰਡੀ ਤਾਂ ਹੀ ਬੰਦ ਹੋ ਜਾਂਦੀ ਹੈ ਵੀ ਸਾਡੀ ਸੁਰੱਖਿਆ ਕਰਨ ਵਾਲਾ ਹੀ ਕੋਈ ਨਹੀਂ।
ਸ਼ਾਮ ਨੂੰ 7 ਵਜੇ।
7 ਵਜੇ ਸਾਰਾ ਬਾਜ਼ਾਰ ਆਪਣਾ ਕਲੋਜ਼ ਹੋ ਜਾਂਦਾ ਤੇ ਨਹੀਂ ਤਾਂ ਇਹ ਬਾਜ਼ਾਰ 9 ਵਜੇ ਤੱਕ ਖੁੱਲੇ। ਪਰ ਪੁਲਿਸ ਕੋਲੇ ਜਾਈਦਾ ਤਾਂ ਪੁਲਿਸ ਕਹਿ ਦਿੰਦੀ ਹੈ ਸਾਡੇ ਕੋਲ ਤਾਂ ਇੰਨੇ ਮੁਲਾਜ਼ਮ ਹੀ ਹੈ ਨਹੀਂ ਵੀ ਜਿਹੜਾ ਅਸੀਂ ਚੌਂਕਾਂ ਦੇ ਵਿੱਚ ਖੜਾ ਸਕੀਏ, ਤੁਸੀਂ ਆਪਦੇ ਚੌਂਕੀਦਾਰ ਰੱਖੋ, ਤੁਸੀਂ ਆਪਦਾ ਰੱਖੋ। ਚੌਂਕੀਦਾਰ ਤਾਂ ਅਸੀਂ ਰਾਤ ਨੂੰ ਰੱਖ ਸਕਦੇ ਹਾਂ।
ਪੰਜਾਬ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਊਗਾ।
ਬਿਲਕੁਲ, ਬਿਲਕੁਲ, ਇਹ ਵਪਾਰ ਕਰਨਾ ਕਾਫੀ
ਹਾਂ, ਚੌਂਕੀਦਾਰ ਤਾਂ ਅਸੀਂ ਰਾਤ ਨੂੰ ਹੀ ਰੱਖ ਸਕਦੇ ਹਾਂ ਨਾ, ਜਦੋਂ ਅਸੀਂ SHO ਸਾਹਿਬ ਨੂੰ ਮਿਲਣ ਜਾਂਦੇ ਹਾਂ ਵੀ ਸਾਡੀ ਸੁਰੱਖਿਆ ਦਾ।
ਜਾਂ ਤਾਂ ਫਿਰ ਇਹ ਕਰਦੀ ਹੈ, ਦੋ ਦੋ ਬੰਦੇ ਅਸੀਂ ਹਰੀ ਕੋਈ ਦੁਕਾਨਾਂ ਦੇ ਬਾਹਰ ਪਾ ਦਈਏ ਬੋਡੀਗਾਰਡ ਆਪਦੇ ਬਚਾਅ ਲਈ।
ਪੁਲਿਸ ਦਾਅਵਾ ਕਰਦੀ ਹੈ ਕਿ PCR ਲਗਾਤਾਰ ਉਹਨਾਂ ਦੀ ਰਹਿੰਦੀ ਹੈ, ਤੈਨਾਤ ਰਹਿੰਦੀ ਹੈ ਲਗਾਤਾਰ ਉਹਨਾਂ ਵੱਲੋਂ ਜਿਹੜੀ
ਫਿਰ ਇਹੋ ਜਿਹੀਆਂ ਘਟਨਾਵਾਂ ਕਿਉਂ ਹੋ ਰਹੀਆਂ? PCR ਹੁਣ ਕਿੰਨੀ ਤੱਕ, ਮਤਲਬ ਜਦੋਂ ਇਹ ਘਟਨਾ ਹੁੰਦੀ ਹੈ ਜਿਹੜੇ ਟਾਈਮ ਤੇ, ਉਦੋਂ PCR ਕਿੰਨੀ ਦੂਰੀ ਤੇ ਸੀ?
ਦੋ ਨਾਰੇ ਲਗਾ ਦੇ।
ਮਤਲਬ ਇਹ ਸਾਰਾ ਕੁਝ ਇਹ ਤਾਂ ਤੁਹਾਨੂੰ ਵੀ ਪਤਾ ਵੀ ਇਹ ਸਿਰਫ ਖਾਨਾ ਪੂਰਤੀ ਦੀਆਂ ਗੱਲਾਂ ਹੈ ਜੀ। ਇਸ ਟਾਈਮ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ ਤੇ
ਕਦ ਤੱਕ ਤੁਸੀਂ ਇਹ
ਦੁਕਾਨਾਂ ਨੂੰ ਬੰਦ ਰੱਖੋਗੇ?
ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਅਣਮਿੱਥੇ ਸਮੇਂ ਤੱਕ ਇਹ ਹੜਤਾਲ ਜਾਰੀ ਰਹੂਗੀ ਜਦੋਂ ਤੱਕ ਉਹ ਅਣਪਛਾਤੇ ਬੰਦੇ ਸਾਡੇ ਸਾਹਮਣੇ ਨਹੀਂ ਲਿਆਂਦੇ ਜਾਂਦੇ ਤੇ ਉਹਨਾਂ ਦਾ ਮਕਸਦ ਸਾਨੂੰ ਪਤਾ ਨਹੀਂ ਲੱਗਦਾ ਵੀ ਉਹ ਸਾਨੂੰ ਕਿਉਂ ਜਾਨੋਂ ਮਾਰਨ ਆਏ।
ਸਾਨੂੰ ਇਨਸਾਫ਼ ਨਹੀਂ ਮਿਲਦਾ। ਕਾਰਵਾਈ ਉਸ ਤੇ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਦੁਕਾਨਾਂ ਬੰਦ ਰਹੂਗੀਆਂ।
ਵੀ ਉਹ ਜਾਨੋਂ ਮਾਰਨ ਕਿਉਂ ਆਏ ਸੀ, ਸਾਨੂੰ ਉਹਨਾਂ ਦਾ ਕੀ ਮਕਸਦ ਸੀ?
ਅੱਜ ਇਹ ਦੁਕਾਨਾਂ ਬੰਦ ਹੈ, ਕੱਲ ਨੂੰ ਬਾਜ਼ਾਰ ਵੀ ਬੰਦ।
ਬਾਜ਼ਾਰ।
ਤੇ ਆਪਣੇ ਫਰੀਦਕੋਟ ਸ਼ਹਿਰ ਦੇ ਅੰਦਰ ਇੱਕ ਪੁਰਾਣੀ ਦਾਣਾ ਮੰਡੀ ਹੈ, ਉਹਦੇ 'ਚ ਅਰਪਨ ਜੈਨ ਇੱਕ ਕਰਿਆਨਾ ਸਟੋਰ ਜਿਹਨੂੰ ਆਪਾਂ ਕਹਿੰਦੇ ਆ ਹੋਲਸੇਲ ਦਾ ਕੰਮ ਕਰਦੇ ਨੇ। ਤੇ ਅੱਜ ਕੋਈ ਟਾਈਮ ਹੋਏਗਾ 4:30 ਵਜੇ ਦਾ, ਉਸ ਟਾਈਮ ਦੇ ਵਿੱਚ ਕੋਈ ਦੋ ਬੰਦੇ ਆਏ ਨੇ ਤੇ ਇਹ ਬਾਹਰ ਬੈਠੇ ਹੋਏ ਸੀ ਤੇ ਇਹਨਾਂ ਦੇ ਉਹਨਾਂ ਨੇ ਆ ਕੇ ਲਾਠੀਚਾਰਜ ਕਰਨਾ ਸ਼ੁਰੂ ਕਰਤਾ ਵੀ ਸੱਟਾਂ ਮਾਰਨੀ ਸ਼ੁਰੂ ਕਰ ਦਿੱਤੀਆਂ ਨੇ। ਤੇ ਇਸ ਹੁਣ ਅਸੀਂ ਮੌਕੇ ਤੇ ਪਹੁੰਚੇ, ਮੌਕੇ ਤੇ ਸਾਨੂੰ ਥੋੜ੍ਹਾ ਇਹ ਪਤਾ ਲੱਗਾ ਜੀ ਅੱਜ ਤੋਂ ਕੋਈ ਦੋ ਪਿਛਲੇ ਸੈਟਰਡੇ ਇੱਥੇ ਪਾਰਕਿੰਗ ਸੰਬੰਧ ਵਿੱਚ ਕੋਈ ਇੱਕ ਗੱਡੀ ਸੀ, ਗੱਡੀ ਦੇ ਨਾਲ ਉਹਨਾਂ ਦੀ ਤਕਰਾਰ ਹੋਈ ਹੈ ਤੇ ਉਹ ਜਾਣ ਲੱਗੇ ਇਹਨਾਂ ਨੂੰ ਕੁਝ ਮਾੜੇ ਸ਼ਬਦ ਜਾਂ ਵਾਰਨਿੰਗ ਦੇ ਕੇ ਅਸੀਂ ਵੀ ਅਸੀਂ ਦੇਖਾਂਗੇ ਤੇ ਅਸੀਂ ਹੁਣ ਜਿਨ੍ਹਾਂ ਨੂੰ ਆਪਾਂ ਜੈਨ ਜੀ ਨੂੰ ਸੱਟ ਲੱਗੀ, ਉਹ ਤਾਂ ਹਸਪਤਾਲ ਦਾਖਲ ਨੇ। ਅਸੀਂ ਉੱਥੇ ਸਾਡੇ ਪੁਲਿਸ ਅਫਸਰ ਪਹੁੰਚੇ ਨੇ, ਉਹਨਾਂ ਦਾ ਬਿਆਨ ਲਵਾਂਗੇ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ। ਤੇ ਅਸੀਂ ਜਿਹੜਾ ਉਸ ਦਿਨ ਦੀ ਪਾਰਕਿੰਗ ਵਾਲਾ ਦੇ ਸੰਬੰਧ ਜਿਹੜੀ ਕਾਰਵਾਈ ਤੋਂ ਤੇ ਅਸੀਂ ਹੁਣ ਛੇਤੀ ਗ੍ਰਿਫਤਾਰ ਕਰ ਲਾਂਗੇ ਇਹਨਾਂ ਨੂੰ।
ਕੀ ਕਾਰਨ ਲੱਗ
ਛੇਤੀ ਅਸੀਂ ਇਹਨਾਂ ਨੂੰ ਟ੍ਰੇਸ ਕਰਕੇ ਸਾਹਮਣੇ ਲਿਆਵਾਂਗੇ ਇਸ ਵੇਲੇ।
ਕੀ ਕਾਰਨ ਲੱਗਦਾ ਵੀ ਪਾਰਕਿੰਗ ਨੂੰ ਲੈ ਕੇ ਹੋਇਆ?
ਹਾਂ, ਹੁਣ ਦੇ ਟਾਈਮ 'ਚ ਮੈਨੂੰ ਇਸ ਤਰ੍ਹਾਂ ਜਿਹੜੀ ਹੁਣ ਤੱਕ ਦੇ ਮੌਕੇ ਦੇ ਜਿਹੜੀ ਗੱਲ ਸਾਹਮਣੇ ਆਈ, ਉਹ ਤਾਂ ਪਾਰਕਿੰਗ ਵਾਲੀ। ਹੋਰ ਐਂਗਲ ਤੇ ਵੀ ਦੇਖਾਂਗੇ ਵੀ ਉਹ ਬੰਦੇ ਕੌਣ ਨੇ, ਕਿੱਧਰ ਗਏ ਨੇ, ਕਿਉਂਕਿ ਸਾਨੂੰ ਅਸੀਂ ਟ੍ਰੇਸ ਕਰ ਲਾਂਗੇ। ਇੱਕ ਅੱਧੇ ਦਿਨ 'ਚ ਅਸੀਂ ਟ੍ਰੇਸ ਕਰਕੇ ਸਪਸ਼ਟ ਕਰ ਦਾਂਗੇ। ਠੀਕ।